ਚੱਲ ਮੈਂ ਚ- ਲੈ ਇਹਦਾ ਵੀ ਫੋਨ ਆ ਗਿਆ, ਆ ਗਈ ਹੋਣੀ ਮੈਨੂੰ ਲੱਗਦਾ। ਹੈਲੋ, ਹਾਂ ਆ ਗਈ ਤੂੰ? ਚੱਲ ਠੀਕ ਆ ਫਿਰ, ਆ ਜਾ ਆ ਜਾ, ਲੱਗੀ ਚੱਲਣ ਯਾਰ, ਆ ਜਾ ਫਿਰ ਤੂੰ। ਓਕੇ ਚੱਲ ਠੀਕ ਆ, ਚੰਗਾ ਰੱਖ ਫਿਰ, ਫੋਨ ਆ ਗਈ। Okay okay. ਇਹਨੂੰ ਵੀ ਬੜੀ ਕਾਹਲੀ ਰਹਿੰਦੀ ਆ ਕਿਤੇ। ਮੰਮੀ
ਹਾਂ, ਕੀ ਰੌਲਾ ਪਾਇਆ?
ਤੁਸੀਂ ਕੀ ਕਰਨ ਨੇ ਇੱਧਰ?
ਮੈਂ ਬਸ ਕੁਛ ਨਹੀਂ, ਕੋਠੇ ਤੇ ਕੱਪੜੇ ਸੁੱਕਣੇ ਪਾ ਕੇ ਆਈ ਆ।
ਤੇ ਮੈਂ ਤੁਹਾਨੂੰ ਕਹਿਣਾ ਸੀ ਚਲੋ ਠੀਕ ਆ ਚੰਗਾ ਫਿਰ ਮੈਂ ਚੱਲੀ ਆ।
ਕੀ ਗੱਲ, ਰੋਟੀ ਨਹੀਂ ਖਾਣੀ ਤੂੰ?
ਨਾ ਮੰਮੀ, ਹੁਣ ਤੁਹਾਡੇ ਸਾਹਮਣੇ ਟਾਈਮ ਅੱਗੇ ਇੰਨਾ ਹੋ ਗਿਆ ਆ, ਉਹ ਜਸਪ੍ਰੀਤ ਵੀ ਕਾਹਲੀ ਪਈ ਆ।
ਟਾਈਮ ਕੁਛ ਨਹੀਂ ਹੋਇਆ, ਤੂੰ ਦੋ ਮਿੰਟ ਬਹਿ, ਮੈਂ ਤੇਰੇ ਲਈ ਦੋ ਰੋਟੀਆਂ ਲਾ ਦਿੰਨੀ।
ਉਹ ਨਹੀਂ ਮੰਮੀ ਹੁਣ ਨਹੀਂ।
ਹਾਂ।
ਤੇ ਮੰਮੀ ਤੁਸੀਂ ਕੋ ਰੋਟੀਆਂ ਲਾਉਣੀਆਂ, ਤੁਹਾਡਾ ਦਿਮਾਗ ਖਰਾਬ ਆ, ਤੁਸੀਂ ਭਾਬੀ ਨੂੰ ਫੋਨ ਕਰੋ। ਹਾਂ
ਆਹੋ ਅੜੀਏ, ਦੇਖ ਖਲਾਰਾ ਵੀ ਕਿੰਨਾ ਪਿਆ ਆ, ਮੇਰਾ ਤੇ ਕੰਮ ਕਰਨੇ ਨੂੰ ਜੀ ਨਹੀਂ ਕਰਦਾ, ਮੈਂ ਤੇ ਅੱਗੇ ਹੀ ਸੋਚਦੀ।
ਤੇ ਹੋਰ ਕੀ ਮੰਮੀ, ਮੈਂ ਤੇ ਮੇਰੇ ਤੋਂ ਵੀ ਕਿਹੜਾ ਟਾਈਮ ਹੁੰਦਾ, ਨਾ ਹੀ ਮੇਰੇ ਕੋਲ ਹੁੰਦਾ ਕੰਮ ਕੁਮ, ਜਾਂ ਮੈਂ ਨਹੀਂ ਕਰਨਾ ਕੁਰਨਾ, ਤੇ ਤੁਸੀਂ ਇਦਾਂ ਕਰੋ ਭਾਬੀ ਨੂੰ ਫੋਨ ਲਾਓ। ਹਾਂ ਉਹਨੂੰ ਬੁਲਾਓ ਸਹੀ, ਐਵੇਂ ਚੱਲ ਗਈ ਰੁੱਸ ਕੇ।
ਚੱਲ ਕੋਈ ਨਹੀਂ, ਕਰ
ਅੱਗੇ ਤੇ ਹੁੰਦਾ ਸੀ ਚੱਲ ਪਟਾਣਾ ਰੋਟੀ ਪਾਣੀ ਤੇ ਕਰ ਲੈਂਦੀ ਹੁੰਦੀ ਸੀ ਉੱਠ ਕੇ।
ਕਰਦੀ ਆ। ਤੇ ਲੜਦੀਆਂ ਵੀ ਫਿਰ ਤੁਸੀਂ ਦੋਨੇ ਜਣੀਆਂ ਹੀ ਆ।
ਤੇ ਮੰਮੀ ਮੈਨੂੰ ਓਦਾਂ ਨਹੀਂ ਕੋਈ ਵੀ ਭਾਬੀ ਬੋਲਦੀ ਰਹਿੰਦੀ, ਫਿਰ ਮੈਨੂੰ ਚੰਗਾ ਨਹੀਂ ਲੱਗਦਾ। ਹਾਂ
ਚੱਲ ਕੋਈ ਨਹੀਂ, ਦੇ ਮੈਨੂੰ ਫੋਨ ਲਾ ਕੇ, ਮੈਂ ਕਰਦੀ ਉਹਦੇ ਨਾਲ ਗੱਲ।
ਮੰਮੀ ਪਤਾ ਕੀ ਕਰਿਓ, ਓਦਾਂ ਜੇ ਤੁਸੀਂ ਕਿਹਾ ਨਾ ਓਦਾਂ ਨਹੀਂ ਉਹਨੇ ਆਉਣਾ, ਤੁਸੀਂ ਇਦਾਂ ਕਰਿਓ ਉਹਨੂੰ ਕਿਹੋ ਮੈਂ ਠੀਕ ਹੈ ਨਹੀਂ, ਹੈਨਾ, ਉਹਨੂੰ ਕਹੋ ਮੈਂ ਸਿਹਤ ਨਹੀਂ ਠੀਕ ਹੈਗੀ ਤੇ ਇਦਾਂ ਕਰ ਤੂੰ ਆ ਜਾ, ਫੇਰ ਆ ਜਾਣਾ ਉਹਨੇ।
ਚੱਲ ਕੋਈ ਨਹੀਂ, ਤੂੰ ਲਾ ਫੋਨ, ਲਾ ਫੋਨ।
ਓਦਾਂ ਕਿੱਥੇ ਆਉਣਾ ਉਹਨੇ, ਚਲ ਗਈ ਇੱਕ ਵਾਰੀ।
ਚੱਲ ਆ ਜਾ ਨਾਲੇ ਆ ਆ ਜਾ ਫਿਰ ਇੱਥੇ ਅੰਦਰ ਆ ਜਾ, ਬਹਿ ਕੇ ਗੱਲ ਕਰੀਏ।
ਥੋੜਾ ਨਾ ਬਿਮਾਰਾਂ ਵਾਂਗੂ ਐਕਟ ਕਰਿਓ। ਹਲੋ ਫੜੋ,
ਹੈਲੋ, ਹਾਂ ਰੂਬੀ, ਕਿੱਦਾਂ? ਅੱਛਾ, ਬੱਚੇ ਠੀਕ ਆ? ਠੀਕ ਠੀਕ। ਰੂਬੀ, ਮੈਂ ਤੈਨੂੰ ਫੋਨ ਕੀਤਾ ਸੀ ਅੜੀਏ, ਮੇਰੀ ਸਿਹਤ ਨਹੀਂ ਠੀਕ ਹੈਗੀ। ਨਹੀਂ ਨਹੀਂ, ਤੂੰ ਇੱਦਾਂ ਕਰ, ਤੂੰ ਸ਼ਾਮ ਤੱਕ ਆ ਜਾ ਘਰ। ਤੈਨੂੰ ਪਤਾ ਕੁੜੀ ਵੀ ਕਾਲਜ ਜਾਂਦੀ ਆ ਤੇ ਫਿਰ ਉਹ ਘਰ ਔਖਾ, ਜੇ ਮੈਨੂੰ ਕੁਛ ਹੋ ਗਿਆ ਮਗਰੋਂ ਤੇ ਫੇਰ।
ਸ਼ਾਮ ਤੱਕ ਨਹੀਂ ਕੋ ਜਲਦੀ ਆ ਜਾ, ਸ਼ਾਮ ਤੱਕ।
ਤੂੰ ਇੱਦਾਂ ਕਰ ਵੀ ਜੇ ਜਿਸਲੇ ਵੀ ਟਾਈਮ ਲੱਗਦਾ ਤੂੰ ਫਟਾਫਟ ਉੱਥੋਂ ਨਿਕਲ। ਕਿਉਂ? ਤੈਨੂੰ ਪਤਾ ਤੇ ਹੈ ਘਰ ਕੋਈ ਵੀ ਹੈ ਨਹੀਂ, ਜੇ ਮੈਨੂੰ ਮਗਰੋਂ ਕੁਛ ਹੋ ਗਿਆ ਤੇ ਫੇਰ। ਕੋਈ ਨਾ, ਤੂੰ ਫੇਰ ਮੁੜ ਕੇ ਜਾ ਕੇ ਰਹੇ ਆਈ। ਤੂੰ ਇੱਦਾਂ ਕਰ, ਘਰ ਆ ਅੱਜ। ਆਹੋ, ਦੇਖ ਲੈ ਜਿੰਨੀ ਜਲਦੀ ਹੋ ਸਕਦੀ ਆ ਜਾ ਘਰ। ਚੱਲ ਠੀਕ ਆ, ਠੀਕ ਠੀਕ।
ਚੱਲ ਹੋਰ।
ਕੱਟਦਾ ਆ। ਕੀ ਕਹਿੰਦੀ?
ਕਹਿੰਦੀ ਕੋਈ ਨਹੀਂ, ਮੈਂ ਦੇਖਦੀ ਆ।
ਹਾਂ।
ਆ ਜਾਂਦੀ ਕਹਿੰਦੀ ਮੈਂ।
ਤੁਸੀਂ ਵੀ ਥੋੜਾ ਬਿਮਾਰਾਂ ਵਾਂਗੂ ਬੋਲਣਾ ਹੀ, ਉਹਨੂੰ ਪਤਾ ਲੱਗ ਜਾਣਾ।
ਕੋਈ ਗੱਲ ਨਹੀਂ, ਆਪੇ ਆ ਜਾਣਾ ਉਹਨੇ, ਉਦਣ ਦਾ ਮੈਂ ਵੀ ਕਿਹਾ।
ਤੇ ਆ ਜਾਊਗੀ ਨਾ ਮੰਮੀ ਹੁਣ?
ਹੋਰ ਹੋਰ ਆ ਜਾਣਾ ਉਹਨੇ। ਕਹਿੰਦੀ ਕੋਈ ਨਹੀਂ।
ਮੇਰੇ ਰੱਬ ਕਰਕੇ ਮੇਰੇ ਕਾਲਜ ਤੋਂ ਆਉਂਦਿਆਂ ਨੂੰ ਆ ਜਾਵੇ, ਮੇਰੇ ਕੋਲ ਨਹੀਂ ਕੰਮ ਕੁਮ ਹੁੰਦਾ ਆ, ਨਾ ਕੋਈ ਚਾਹ ਨਾ ਪਾਣੀ, ਮੁੜ ਕੇ ਫਿਰਦੇ ਆ। ਗੰਦ ਵੀ ਦੇਖੋ ਹਾਂ ਕਿੰਨਾ ਪਿਆ ਆ।
ਉਹੀ ਆ, ਹੁਣ ਮੇਰੇ ਤੋਂ ਇੰਨੀ ਸਾਫ਼ ਸਫਾਈ ਨਹੀਂ ਹੁੰਦੀ ਹੈਗੀ, ਤੂੰ ਵੀ ਕਾਲਜ ਚੱਲ ਜੰਨੀ ਆ।
ਆਹੋ, ਚੱਲ ਠੀਕ ਆ ਫਿਰ ਮੰਮੀ, ਮੈਂ ਚੱਲੀ ਆ।
ਚੱਲ ਚੱਲ ਠੀਕ ਆ, ਧਿਆਨ ਨਾਲ ਜਾਈ ਫਿਰ।
ਹੈਂ, ਆ ਗਈ ਹੋਣੀ ਆ, ਫੋਨ ਕਰੀ ਜਾਂਦੀ ਆ ਜੱਸ ਵੀ।
ਆਹੋ, ਖਾ ਪੀ ਲਈ ਕੁਛ ਖਾ ਉੱਥੇ। ਅੱਛਾ।
ਚੱਲ ਕੋਈ ਨੀ, ਚਲੋ ਠੀਕ ਆ ਮੰਮੀ, ਧਿਆਨ ਰੱਖਿਓ ਆਪਣਾ ਤੇ ਇੱਕ ਵਾਰੀ ਫੇਰ ਫੋਨ ਕਰ ਲਿਓ ਵਿੱਚ ਜੀ ਉਹਨੂੰ।
ਆਹੋ, ਭੁੱਖੀ ਨਾ ਨਹੀਂ। ਚੰਗਾ ਚੰਗਾ। ਠੀਕ ਠੀਕ, ਚੱਲ ਤੂੰ। ਕੋਈ ਨਹੀਂ, ਮੈਂ ਦੇਖਦੀ ਆ ਫਿਰ।
ਚੰਗਾ।
ਆਹੋ, ਥੋੜੀ ਕੁ ਦੇਰ ਨੂੰ ਰੁਕ ਕੇ ਨਾ ਫੇਰ ਦੇਖਦੀ ਆ।
ਆਹੋ।
ਆਹੋ।
ਚੱਲ ਤਿਆਰ ਤਾਂ ਹੋ ਹੀ ਗਈ, ਮੰਮੀ ਨੂੰ ਫੋਨ ਕਰਦੀ ਆ ਕਿ ਮੈਂ ਲੱਗੀ ਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹੋਰ ਸੁਣਾਓ, ਕਿੱਦਾਂ, ਠੀਕ ਹੋ? ਮੈਂ ਨਾ ਲੱਗੀ ਸੀ ਆਉਣ ਘਰ, ਮੈਂ ਕਿਹਾ ਤੁਹਾਨੂੰ ਦੱਸ ਦੇਵਾਂ। ਨਹੀਂ ਨਹੀਂ, ਉਹ ਮਨੀ ਨੂੰ ਕਹਿੰਦੀ ਮੈਂ ਛੱਡ ਆਉਂਦਾ ਮੈਨੂੰ। ਹਾਂਜੀ, ਚਲੋ ਠੀਕ ਆ ਫਿਰ, ਲੱਗੀ ਆਉਣ। ਠੀਕ। ਦੇਖਾਂ ਮਾੜੇ ਜਿਹੀ ਸਫਾਈ ਕਰਦਾ ਵਾਂ ਤੇ ਫਿਰ ਜਾਂਦੀ, ਬਾਕੀ ਕੰਮ ਤਾਂ ਮੰਮੀ ਨੇ ਕਰ ਹੀ ਲੈਣਾ।
ਭਾਬੀ ਕਿੱਥੇ ਤਿਆਰ ਹੈ?
ਮੈਂ ਪਿੰਡ ਨੂੰ ਚੱਲੀ ਮਨੀ।
ਅੱਛਾ ਅੱਛਾ, ਕਾਹਦੇ ਵਾਸਤੇ?
ਹਾਂ। ਜਿੱਦਾਂ ਤੈਨੂੰ ਤਾਂ ਪਤਾ ਹੀ ਨਹੀਂ ਕਿਹੜੇ ਕੰਮੀ ਚੱਲੀ ਆ, ਉਦਣ ਬੈਠੇ ਮੰਮੀ ਦੱਸਣ ਤਾਂ ਡੇ ਹੀ ਜਾ ਕੇ ਘਰੇ ਗੱਲ ਕਰਿਆ ਰਿਸ਼ਤੇ ਵੱਲੋਂ।
ਅੱਛਾ ਅੱਛਾ, ਰਿਸ਼ਤੇ ਵਾਸਤੇ ਚੱਲੇ।
ਹਾਂ, ਤੁਹਾਡੇ ਰਿਸ਼ਤੇ ਲਈ ਚੱਲੀ ਆ ਹੁਣ ਮੈਂ।
ਅੱਛਾ ਅੱਛਾ, ਫਿਰ ਜਾਓ ਫਿਰ ਕੱਲ ਜਲਦੀ ਜਲਦੀ।
ਨਹੀਂ, ਬਸ ਚੱਲੀ ਸੀਗੀ। ਹਾਂ, ਮੈਂ ਕਿਹਾ ਹਾਂ ਛੱਡਿਆ।
ਹਾਂ, ਮੈਂ ਛੱਡਿਆ ਵਾ। ਚਲੋ ਮੈਂ ਤੁਹਾਨੂੰ ਫਿਰ ਬਾਹਰ ਹੀ ਲਾ ਕੇ ਆ ਜਾਊਂਗਾ। ਹਾਂ।
ਨਹੀਂ ਨਹੀਂ, ਬਾਹਰ ਕਿਉਂ ਲਾ ਕੇ ਆਣਾ, ਅੰਦਰ ਚੱਲੀ ਗਾ।
ਨਹੀਂ ਨਹੀਂ, ਫਿਰ ਮੈਂ ਇੱਕੋ ਵਾਰ ਜਾਵਾਂਗੇ ਕਿ ਫਿਰ ਬਰਾਤ ਲੈ ਕੇ ਤੁਸੀਂ ਗੱਲਬਾਤ ਕਰਿ ਆਓ।
ਨਹੀਂ, ਹਾਂ, ਨਹੀਂ ਬਸ ਚੱਲੀ ਸੀਗੀ।
ਹਾਂਜੀ ਹਾਂਜੀ। ਹਾਂ ਹਾਂ, ਕੋਈ ਨਹੀਂ, ਤੁਸੀਂ ਮੈਨੂੰ ਆਪਣੀ ਰਿੰਗ ਦੀ ਵੀ ਦੇ ਦਿਓ ਕੋਈ ਨਾਪਾ ਵੀ, ਫਿਰ ਮੈਂ ਵਿਚੋਲਗੀ ਤੇ ਪਾਉਣੀ ਪਾਉਣੀ ਨਾਲ ਮੈਂ।
ਹਾਂ। ਰਹਿਣ ਦੇ ਵੇ, ਰਿੰਗ ਨਹੀਂ ਮੈਂ ਪਵਾਉਣੀ, ਮੈਨੂੰ ਲਾਲਚ ਨਹੀਂ ਆ ਕਿਸੇ ਗੱਲ ਦਾ, ਬਸ ਰਿਸ਼ਤਾ ਤੁਹਾਡਾ ਸਿਰੇ ਚੜ ਜੇ, ਬਸ ਇੰਨੀ ਖੁਸ਼ੀ ਮੈਨੂੰ।
ਨਹੀਂ, ਮੈਂ ਤਾਂ ਭਾਬੀ ਦੀ ਵਿਚੋਲਗੀ ਤੇ ਦੇਣੀ ਦੇਣੀ।
ਨਹੀਂ, ਕੋਈ ਗੱਲ ਨਹੀਂ, ਵਿਚੋਲਗੀ ਮੈਂ ਲੈ ਲਾਂਗੀ, ਕੋਈ ਨਹੀਂ ਬਾਅਦ ਵਿੱਚ।
ਹਾਂ ਹਾਂ, ਕੋਈ ਨਾਪਾ ਦੇ ਦਿਓ ਮੈਨੂੰ ਤੇ ਮੈਂ ਜਾਣਾ ਵੀ ਮੈਂ ਦੇ ਆਊਂਗਾ ਨਾ।
ਹਾਂ, ਕੋਈ ਨਹੀਂ, ਤੇ ਫਿਰ ਮੈਂ ਜਾ ਆਨੀ ਆ, ਕਰਿਆ ਆਨੀ ਗੱਲ ਹੈ।
ਹਾਂ। ਹਾਂਜੀ ਹਾਂਜੀ, ਘਰੇ ਆਓ ਤੇ ਚਲੋ ਮੈਂ ਛੱਡ ਆਉਂਦਾ ਤੁਹਾਨੂੰ।
ਠੀਕ।
ਆਜੋ।
ਗਰਮੀ ਬੜੀ ਇੱਕ ਤਾਂ। ਕੰਮ ਕੁੰਮ ਮੁਕਾ ਕੇ ਤੇ ਚੱਲ।
ਮੰਮੀ, ਮੈਂ ਮਾੜਾ ਮੋਟਾ ਕਰ ਲਿਆ ਕੰਮ ਤੇ ਮੈਂ ਚੱਲੀ ਫਿਰ ਪਿੰਡ ਨੂੰ ਹੈ।
ਹਾਂ। ਆ ਚੱਲ ਜਾਇਆ ਫੇਰ।
ਆ ਮਣੀ ਚੱਲਾ ਮੈਨੂੰ ਛੱਡਣ, ਤੇ ਮੈਂ ਇਹਨੂੰ ਕਿਹਾ ਤੇ ਸੀਗਾ ਚੱਲ ਚਲੀਏ ਅੰਦਰ ਚੱਲਾਂਗੇ, ਕਹਿੰਦਾ ਨਹੀਂ ਮੈਂ ਬਾਹਰੋਂ ਬਾਹਰ ਹੀ ਮੁੜ ਆਣਾ।
ਅੱਛਾ। ਆਹੋ ਚੱਲ, ਤੂੰ ਏਦਾਂ ਚੰਗਾ ਵੀ ਨਹੀਂ ਲੱਗਦਾ ਹੈਗਾ ਪਹਿਲਾਂ।
ਹੂੰ ਹੂੰ।
ਤੇ ਓਦਾਂ ਨਾ ਕੋਈ ਗੱਲਬਾਤ ਹੁੰਦੀ ਤਾਂ ਭਾਵੇਂ ਚਲੀ ਜਾਂਦਾ, ਹੁਣ ਤਾਂ ਤੂੰ ਗੱਲ ਕਰਨ ਜਾਣਾ, ਫਿਰ ਏਦਾਂ ਨਾਲ ਜਾਂਦਾ ਚੰਗਾ ਵੀ ਨਹੀਂ ਲੱਗਦਾ ਹੈਗਾ।
ਹਾਂ।
ਜਿੱਦਾਂ ਗੱਲ ਬਣੀ ਓਦਾਂ ਬਣਾਉਣੀ ਚਾਹੀਦੀ ਆ।
ਹਾਂਜੀ, ਚਲੋ ਠੀਕ ਆ ਫਿਰ ਮੈਂ ਚੱਲੀ ਆ। ਤੇ ਠੀਕ ਆ, ਆ ਗਏ।
ਆ ਜਾਇਆ ਤਾਂ ਫਿਰ ਆ ਜੀ ਟਾਈਮ ਨਾਲ। ਹੈਂ।
ਚੱਲ ਪਰਮਾਤਮਾ ਕਰੇ ਇਹ ਗੱਲ ਜਿਹੜੀ ਆ ਸਿਰੇ ਚੜ੍ਹ ਜਾਵੇ ਤੇ ਚੱਲ ਇਹਦਾ ਵੀ ਵਿਆਹ ਹੋ ਜਾਵੇ। ਚੱਲ ਟੈਨਸ਼ਨ ਮੁੱਕੂਗੀ ਵਿੱਚੋਂ।
ਹੈਂ, ਕਾਜਲ ਵੀ ਨਹੀਂ ਅਜੇ ਤੱਕ ਆਈ, ਕਹਿੰਦੀ ਮੈਂ ਹੁਣੇ ਹੀ ਆਈ ਆ। ਦੇਖਦੀ ਆ ਹੈਂ, ਟਾਈਮ ਵੀ ਕਿੰਨਾ ਹੀ ਹੋ ਗਿਆ, ਅਜੇ ਤੱਕ ਆਈ ਨਹੀਂ ਕੁੜੀ। ਹੈਂ, ਪਤਾ ਨਹੀਂ ਕਿੰਨਾ ਟਾਈਮ ਲਾਤਾ, ਕਿੱਥੇ ਰਹਿ ਗਈ ਆ। ਹੈਂ, ਕਾਜਲ ਆ ਗਈ ਤੂੰ?
ਸਤਿ ਸ਼੍ਰੀ ਅਕਾਲ ਮੰਮਾ।
ਸਤਿ ਸ਼੍ਰੀ ਅਕਾਲ। ਹੋਰ ਪੁੱਤ ਕਿੱਦਾਂ, ਠੀਕ ਆ?
ਹਾਂਜੀ ਠੀਕ ਆ, ਤੁਸੀਂ ਸੁਣਾਓ?
ਮੈਂ ਕਿੰਨੀ ਦੇਰ ਦੀ ਉਡੀਕਦੀ ਸੀ, ਇਕੱਲੀ ਆਈ ਆ?
ਆ ਨਹੀਂ ਮੰਮੀ, ਮਨੀ ਆਇਆ ਸੀਗਾ ਬਾਹਰੋਂ, ਛੱਡ ਕੇ ਚੱਲ ਗਿਆ।
ਉਹਨੂੰ ਵੀ ਲੈ ਆਉਣਾ ਸੀ ਨਾਲ ਅੰਦਰ।
ਉਹ ਨਹੀਂ, ਉਹਨੂੰ ਕੰਮ ਸੀਗਾ, ਕਹਿੰਦਾ ਮੈਂ ਚੱਲਾਂ ਵਾਂ ਜ਼ਰੂਰ।
ਹਾਂ, ਤਾਂ ਫੇਰ ਕੀ ਹੋ ਗਿਆ, ਚਾਹ ਪਾਣੀ ਪੀ ਕੇ ਚੱਲ ਜਾਂਦਾ ਤੂੰ।
ਨਹੀਂ, ਉਹ ਚਲਾ ਗਿਆ ਫਿਰ।
ਅੱਛਾ, ਚੱਲ ਆ ਜਾ ਫਿਰ ਅੰਦਰ। ਲੈ ਕਾਜਲ, ਪਾਣੀ ਪੀ ਪੁੱਤ।
ਹਾਂਜੀ। ਮੰਮੀ ਡੈਡੀ ਕਿੱਥੇ ਗਏ?
ਡੈਡੀ ਤੇਰੇ ਹੁਣੇ ਬਾਹਰ ਗਏ, ਉਡੀਕਦੇ ਤੈਨੂੰ ਵੀ ਆਈ ਨਹੀਂ ਕਾਜਲ ਅਜੇ ਤੱਕ।
ਅੱਛਾ।
ਹੋਰ ਸੁਣਾ, ਘਰ ਸਭ ਠੀਕ ਠਾਕ ਆ ਭੈਣ ਜੀ?
ਅੱਛਾ। ਬਸ ਸਭ ਠੀਕ ਆ, ਤੁਸੀਂ ਸੁਣਾਓ?
ਬਸ ਠੀਕ ਆ। ਬੱਚੇ ਲੈ ਆਉਣਾ ਸੀ ਨਾਲ ਇੱਕ ਨੂੰ।
ਬੱਚੇ ਵੀ ਠੀਕ ਠਾਕ ਆ। ਨਹੀਂ, ਉਹ ਮੈਂ ਉਹਨਾਂ ਨੂੰ ਦੱਸ ਕੇ ਵੀ ਨਹੀਂ ਆਈ ਕਿ ਮੈਂ ਨਾਨੀ ਕੋਲ ਚੱਲੀ ਆ।
ਅੱਛਾ ਅੱਛਾ, ਠੀਕ ਆ।
ਹਾਂ, ਦਾਦੀ ਕੋਲ ਹੀ ਆ ਉਹ, ਫਿਰ ਤੰਗ ਬੜਾ ਕਰਦੇ ਆ ਨਾ, ਧੁੱਪ ਚੜ ਜਾਂਦੀ ਫਿਰ, ਗਰਮੀ ਕਰਕੇ ਨੀ।
ਹਾਂ, ਇਹ ਤਾਂ ਹੈ, ਗਰਮੀ ਵੀ ਬਹੁਤ ਆ ਨਾ। ਹਾਂ ਹਾਂ, ਚਲੋ ਕੋਈ ਨਾ।
ਹੂੰ।
ਹੂੰ।
ਹੋਰ?
ਹੋਰ ਮੈਂ ਚਾਹ ਬਣਾ ਕੇ ਲਿਆਉਣੀ ਹੈ।
ਨਹੀਂ ਨਹੀਂ, ਬੈਠੋ ਤੁਸੀਂ, ਗੱਲਾਂ ਬਾਤਾਂ ਕਰਦੇ ਇੰਨੇ ਟਾਈਮ ਬਾਅਦ ਆਏ ਆ।
ਨਹੀਂ ਤੂੰ ਬੈਠ ਤੇ ਜਾ, ਇੰਨੀ ਦੇਰ ਬਾਅਦ ਆਈ ਆ ਤੂੰ। ਹੈਂ।
ਨਹੀਂ, ਤੁਸੀਂ ਬੈਠੋ, ਕੋਈ ਨੀ, ਚਾਹ ਮੈਂ ਆਪੇ ਬਣਾ ਲੈਣੀ ਬਾਅਦ ਚੋਂ।
ਹਾਂ, ਨਾ ਪੁੱਤ, ਉੱਥੇ ਹੀ ਬਣਾ ਕੰਮ ਕਰਦੀ ਆਈ ਤੂੰ। ਹੈਂ, ਮੈਂ ਬਣਾਉਣੀ ਆ, ਠੀਕ ਆ।
ਕੋਈ ਨੀ ਮੰਮੀ, ਫਿਰ ਬਾਅਦ ਚੋਂ ਪੀ ਲੈਂਦੇ ਆ, ਬੈਠੋ ਤੁਸੀਂ, ਬਾਅਦ ਚੋਂ ਬਣਾ ਲਾਂਗੀ ਮੈਂ ਆਪੇ, ਫਿਰ ਪੀਨੇ ਦੋਨੇ ਜਣੇ ਬਹਿ ਕੇ।
ਅੱਛਾ, ਠੀਕ ਆ ਫਿਰ।
ਹਾਂ।
ਹੈਂ, ਠੀਕ ਆ।
ਉਹ ਮੈਂ ਕਹਿੰਦੀ ਮੈਂ ਤੁਹਾਡੇ ਨਾਲ ਫੋਨ ਤੇ ਗੱਲ ਕੀਤੀ ਸੀ ਨਾ ਮਨੀ ਦੇ ਰਿਸ਼ਤੇ ਬਾਰੇ, ਤੇ ਉਹ ਮੰਮੀ ਕਹਿੰਦੇ ਸੀ ਜਾ ਕੇ ਫਿਰ ਆਮੋ ਸਾਹਮਣੇ ਆਪਣੀ ਮੰਮੀ ਨਾਲ ਬਹਿ ਕੇ ਗੱਲ ਕਰਿ ਆਈ, ਕਿਤੇ ਚੰਗਾ ਨੀ ਲੱਗਦਾ ਫੋਨ ਤੇ।
ਹਾਂ ਹਾਂ ਹਾਂ, ਕੀਤੀ ਸੀ। ਠੀਕ ਆ, ਠੀਕ। ਹੂੰ।
ਤੇ ਮੈਂ ਉਹੀ ਗੱਲ ਕਰਨ ਆਈ ਸੀਗੀ ਤੁਹਾਡੇ ਨਾਲ।
ਅੱਛਾ।
ਹਾਂ, ਤੇ ਰੇਹਾ ਕਿੱਧਰ ਗਈ ਆ?
ਚੱਲ ਉਹ ਰੇਖਾ ਹੁਣੇ ਗਈ ਆ, ਸਕੂਲ ਗਈ ਆ। ਮੈਂ ਕਿਹਾ ਵੀ ਸੀ ਤੇਰੀ ਦੀਦੀ ਨੇ ਆਉਣਾ ਆ, ਵੀ ਤੂੰ ਰਹਿ ਲਾ ਘਰ।
ਕੀ ਮੰਮੀ ਤੁਸੀਂ ਸਕੂਲ ਸਕੂਲ ਲਾਇਆ, ਉਹ ਸਕੂਲ ਨੀ ਜਾਂਦੀ ਹੁਣ, ਕਾਲਜ ਜਾਂਦੀ ਹੈ।
ਹਾਂ ਪੁੱਤ, ਚੱਲ ਠੀਕ ਆ, ਮੈਂ ਤੋਂ ਬੋਲ ਹੋ ਗਿਆ ਵੀ।
ਤੇ ਉਹ ਕਿਹੜਾ ਪੜ੍ਹਨ ਜਾਂਦੀ ਆ, ਉਹ ਵੱਡੀ ਹੋ ਗਈ ਆ ਹੁਣ।
ਹਾਂ, ਚੱਲ ਕੋਈ ਨੀ। ਹੈ, ਉਹਨੂੰ ਤਾਂ ਮੈਂ ਬਥੇਰਾ ਰੋਕਿਆ ਸੀ, ਮੈਂ ਆਉਣਾ ਤੇਰੀ ਦੀਦੀ ਨੇ, ਵੀ ਤੂੰ ਰੁਕ ਜਾ ਘਰ।
ਹਾਂ।
ਹੈਂ।
ਆਹੋ, ਤੇ ਮੈਂ ਵੀ ਸੋਚਿਆ, ਮੈਂ ਰੇਹਾ ਨੇ ਛੁੱਟੀ ਕੀਤੀ ਹੋਣੀ ਆ, ਚੱਲ ਬਹਿ ਕੇ ਤਸੱਲੀ ਨਾਲ ਰੇਹਾ ਨਾਲ ਵੀ ਗੱਲ।
ਤਾਂ ਹੂੰ, ਨਹੀਂ ਉਹ ਰੁਕੀ ਨੀ, ਮੈਨੂੰ ਤਾਂ ਰੋਕਿਆ ਹੈਗਾ ਮੈਂ ਵੀ ਤੂੰ ਨਾ ਜਾ।
ਅੱਛਾ।
ਤਾਂ ਕਹਿੰਦੀ ਨਹੀਂ, ਮੇਰਾ ਕੋਈ ਪੇਪਰ ਉੱਥੇ ਟੈਸਟ ਵਗੈਰਾ ਹੋਣਾ ਆ।
ਟੈਸਟ ਹੋਣਾ ਆ।
ਟੈਸਟ ਆ ਤਾਂ ਉਹ ਵੀ ਉਹਦੇ ਕਰਕੇ ਚਲੀ ਗਈ ਹਨਾ।
ਅੱਛਾ ਅੱਛਾ, ਮੈਂ ਤੇ ਕਿਹਾ ਸੀ ਉਹਨੂੰ ਆਮੋ ਸਾਹਮਣੇ ਬਿਠਾ ਕੇ ਪੁੱਛ ਲੈਨੇ ਆ, ਰਾਜੀ ਆ ਰਿਸ਼ਤੇ ਨੂੰ।
ਤਾਂ ਹਾਂ, ਚਲੋ ਕੋਈ ਨੀ, ਉਹ ਤਾਂ ਕੀਤੀ ਸੀ ਮੈਂ ਉਹਨਾਂ ਗੱਲ, ਤਾਂ ਠੀਕ ਹੀ ਆ, ਕਹਿੰਦੀ ਕੋਈ ਨੀ ਕਰ ਲਾਂਗੇ।
ਅੱਛਾ। ਹੂੰ, ਮੰਨ ਗਈ ਸੀ?
ਮੰਨ ਗਈ ਸੀ ਉਹ ਤਾਂ। ਤਾਂ ਬਾਕੀ ਉਹ ਜੋ ਤੇਰੇ ਘਰਦਿਆਂ ਨੇ ਹਨਾ ਕਿਹਾ ਵੀ ਜੇ ਉਹ ਮੰਨਦੇ ਆ ਤਾਂ ਠੀਕ ਆ, ਚਲੋ ਹਨਾ।
ਠੀਕ। ਨਹੀਂ ਨਹੀਂ, ਮੰਮੀ ਹੁਣੀ ਕਹਿੰਦੇ ਸੀਗੇ। ਹਾਂ, ਨਹੀਂ ਉਹ ਵੀ ਮੰਨੇ ਆ।
ਮਨੀ ਵੀ ਮੰਨਦਾ ਨਾ।
ਮਣੀ ਵੀ ਮੰਨਿਆ, ਘਰ ਦੇ ਵੀ ਮੰਨੇ ਆ, ਖੁਸ਼ ਆ ਉਹ ਵੀ, ਉਹ ਤਾਂ ਬਹੁਤ ਵਧੀਆ।
ਅੱਛਾ, ਠੀਕ ਆ। ਮੰਮੀ ਤੁਹਾਡੀ ਵੀ ਚਲੋ ਕਹਿੰਦੇ ਆ ਤਾਂ ਫੇਰ ਕਰ ਲਾਂਗੇ ਹਨਾ।
ਹਾਂ। ਹਾਂ, ਕੋਈ ਨੀ।
ਕਰ ਲਾਂਗੇ ਗੱਲ, ਕੋਈ ਨੀ ਹੈਂ।
ਹੂੰ, ਡੈਡੀ ਨਾਲ ਕੀਤੀ ਸੀ ਗੱਲ?
ਹਾਂ ਹਾਂ, ਡੈਡੀ ਤੇਰੇ ਨਾਲ ਕੀਤੀ ਸੀ, ਉਹ ਮੰਨ ਗਏ ਸੀ, ਕਹਿੰਦੇ ਕੋਈ ਨੀ, ਜੇ ਠੀਕ ਆ ਇੱਕ ਘਰ ਦੋਨੇ ਭੈਣਾਂ ਵਸਣਗੀਆਂ ਤਾਂ ਮਾੜਾ, ਸਾਨੂੰ ਹੋਰ ਕੀ ਚਾਹੀਦਾ ਹਨਾ।
ਹਾਂ।
ਤਾਂ ਮੁੰਡਾ ਚੰਗਾ ਹੋਣਾ ਚਾਹੀਦਾ, ਸਾਨੂੰ ਮੁੰਡਾ ਚੰਗਾ ਮਿਲ ਗਿਆ, ਹੋਰ ਕੀ ਚਾਹੀਦਾ।
ਨਹੀਂ, ਮਨੀ ਤਾਂ ਬਹੁਤ ਚੰਗਾ ਆ।
ਹਾਂ ਬਸ ਫਿਰ।
ਮੇਰੇ ਆਲੇ ਦੁਆਲੇ ਘੁੰਮਦਾ ਰਹਿੰਦਾ, ਭਾਬੀ ਭਾਬੀ, ਜਿੱਥੇ ਜਾਣਾ ਪੁੱਛ ਕੇ ਜਾਣਾ, ਜਿਹੜਾ ਕੰਮ ਕਰਨਾ ਪੁੱਛ ਕੇ।
ਹਾਂ ਹਾਂ, ਉਹੀ ਤਾਂ ਗੱਲ। ਚਲੋ ਇਕੱਠੀਆਂ ਰਹੋਗੀਆਂ ਤੁਸੀਂ ਦੋਨੇ ਭੈਣਾਂ ਰਲ ਮਿਲ ਕੇ ਹਨਾ ਘਰ ਵਿੱਚ।
ਹਾਂ, ਨਾਲੇ ਮੇਰੇ ਹੁੰਦੇ ਟੈਨਸ਼ਨ ਨਾ ਲਓ, ਕੋਈ ਗੱਲ ਨੀ, ਮੈਂ ਕਰ ਲਿਆ ਕਰੂੰਗੀ ਕੰਮ ਕਾਰ ਵੀ।
ਹਾਂ, ਨਹੀਂ ਤੇਰੇ ਕਰਕੇ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਬਾਕੀ ਚਲੋ ਅੱਗੇ ਜੋ ਹਨਾ।
ਹਾਂ। ਹੂੰ। ਤੇ ਕਿਹਲੇ ਖਾਣਾ ਉਹਨੂੰ ਹੁਣ?
ਅਜੇ ਹੁਣੇ ਤਾਂ ਗਈ ਆ ਉਹ ਹੈਂ, ਤਾਂ ਉਹਨੇ ਦੋ ਤਿੰਨ ਵਜੇ ਆਉਂਦੀ ਆ ਸਕੂਲੋਂ।
ਹਾਂ। ਉਦੋਂ ਤੱਕ ਤਾਂ ਮੰਮੀ ਮੈਂ ਚੱਲ ਵੀ ਜਾਣਾ।
ਨਾ ਕੋਈ ਨੀ, ਤੂੰ ਇੱਥੇ ਹੀ ਆ, ਜਾਣਾ ਕਿੱਥੇ ਆ, ਅੱਜ ਰਾਤ ਰਹਿਣਾ ਇੱਥੇ ਸਾਡੇ ਕੋਲ।
ਨਹੀਂ ਨਹੀਂ, ਮੇਰੇ ਤੋਂ ਰਿਹਾ ਨਹੀਂ ਜਾਣਾ, ਨਿਆਣੇ ਘਰ ਆ, ਮੰਮੀ ਦੀ ਮੱਤ ਮਾਰ ਲੈਂਦੇ।
ਹੈਂ, ਸਹੁਰਿਆਂ ਦੇ ਜਾ ਕੇ ਸਾਨੂੰ ਭੁੱਲ ਹੀ ਗਈ ਹੈ, ਰਾਤ ਕਦੀ ਰਹੀ ਨਹੀਂ, ਆਉਂਦੀ ਆ ਹੱਲੇ ਨੂੰ ਤੁਰ ਪੈਂਦੀ।
ਨਹੀਂ, ਤੁਹਾਨੂੰ ਪਤਾ ਘਰ ਕੰਮ ਕਿੰਨੇ ਹੁੰਦੇ ਆ।
ਕੋਈ ਨੀ, ਅੱਜ ਦਾ ਦਿਨ ਰਾਤ ਰਹਿ ਲਈ।
ਨਹੀਂ ਨਹੀਂ, ਰਿਹਾ ਨਹੀਂ ਜਾਣਾ, ਮੈਂ ਚੱਲ ਜਾਣਾ, ਨਿਆਣੇ ਤੰਗ ਬਹੁਤ ਕਰਦੇ ਮੰਮੀ ਨੂੰ, ਤੇ ਫਿਰ ਮੱਤ ਮਾਰ ਲੈਂਦੇ ਮੰਮੀ ਦੀ।
ਹੂੰ।
ਹਾਏ, ਸੌਂ ਵੀ ਕਿੰਨਾ ਕੁ ਲੈਣਾ ਆ ਲੰਮੇ ਪੈ ਪੈ ਕੇ। ਹਮ, ਅੱਜ ਕਾਜਲ ਹੈ ਨਹੀਂ ਘਰ, ਤਾਂ ਘਰ ਵੀ ਸੁੰਨਾ ਸੁੰਨਾ ਜਿਹਾ, ਦਿਲ ਜਿਹਾ ਨਹੀਂ ਲੱਗਦਾ ਹੈਗਾ। ਇੱਕ ਕੁੜੀ ਆ ਨਾ, ਮੈਂ ਫੋਨ ਕੀਤਾ ਤੇ ਫੋਨ ਵੀ ਨਹੀਂ ਚੱਕਿਆ ਇਹਨੇ, ਨਾ ਇਹਨੇ ਦੇਖੇ ਮਿਸ ਕਾਲ ਵੀ ਚੱਲ ਮੰਮੀ ਦਾ ਫੋਨ ਆਇਆ ਮੈਂ ਫੋਨ ਹੀ ਕਰ ਦਵਾਂ। ਪਤਾ ਨਹੀਂ ਕੀ ਗੱਲ ਆ, ਚੱਲ ਕਿਤੇ ਬਿਜੀ ਬੂਜੀ ਹੋਣੀ ਆ। ਗੇਟ ਖੜਕਿਆ, ਮੈਂ ਦੇਖਾਂ ਕੌਣ ਆਇਆ। ਹਾਂ ਲੈ ਪ੍ਰੀਤੀ ਆਈ ਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮਾ।
ਹੋਰ ਕਿੱਦਾਂ ਪ੍ਰੀਤੀ?
ਹੋ ਬਸ ਠੀਕ ਆ, ਵਧੀਆ, ਤੁਸੀਂ ਸੁਣਾਓ?
ਹਾਂ, ਤੂੰ ਕੱਲੀ ਆਈ ਆ? ਮਨਜੀਤ ਕਿੱਥੇ ਆ?
ਹਾਂਜੀ, ਮੈਂ ਕੱਲੀ ਆਈ ਆ ਮੈਂ। ਦਿਓਰ ਆਪਣੇ ਨਾਲ ਆਈ ਸੀਗੀ ਮੈਂ।
ਮੈਂ ਕਿਹਾ ਅੱਛਾ, ਤਾਂ ਉਹਨੂੰ ਅੰਦਰ ਨਹੀਂ ਲੈ ਕੇ ਆਈ?
ਹਾਂਜੀ, ਉਹਨੇ ਕਾਲਜ ਜਾਣਾ।
ਅੰਦਰ ਲੈ ਆਉਣਾ ਸੀ ਉਹਨੂੰ।
ਨਹੀਂ, ਉਹਨੇ ਕਾਲਜ ਜਾਣਾ ਸੀ ਨਾ, ਲੇਟ ਹੋ ਗਿਆ ਸੀ ਉਹਨੂੰ।
ਅੱਛਾ ਅੱਛਾ, ਮੈਂ ਕਿਹਾ ਖਰੇ ਮਨਜੀਤ ਨਾਲ ਆਈ ਆ, ਮਨਜੀਤ ਖਰੇ ਇੱਧਰ ਗੱਡੀ ਲਾਉਣ ਗਿਆ ਆ।
ਹਾਂਜੀ।
ਚੱਲ ਆ ਜਾ ਫਿਰ, ਅੰਦਰ ਚੱਲਦੇ ਆ। ਚੱਲ ਇੱਥੇ ਬਹਿੰਦੀ ਆ।
ਹਾਂਜੀ, ਘਰੇ ਕੋਈ ਦਿਖਦਾ ਹੀ ਨਹੀਂ ਪਿਆ।
ਘਰ ਕਿਨੇ ਹੋਣਾ ਆ, ਬੈਠ ਜਾ। ਕਾਜਲ ਹੈ ਨਹੀਂ, ਉਹ ਗਈ ਆ ਆਪਣੇ ਪੇਕਿਆਂ ਦੇ।
ਅੱਛਾ।
ਪਤਾ ਨਿਆਣੇ ਇੱਧਰ ਗਏ ਆ ਗੁਆਂਢੀਆਂ ਦੇ ਨਾਲ ਖੇਡਣ ਗਏ ਉਹ।
ਤੇ ਮਨੀ?
ਮਨੀ ਦਾ ਪਤਾ ਨਹੀਂ, ਅੱਧੇ ਚੁੱਪ ਚਪੀਤਾ ਨਿਕਲ ਜਾਂਦਾ, ਉਹ ਕਿਹੜਾ ਦੱਸ ਕੇ ਜਾਂਦਾ ਕਿਤੇ। ਚੱਲ ਬੈਠ ਤੂੰ, ਮੈਂ ਪਾਣੀ ਲੈ ਕੇ ਆਉਂਦੀ ਤੇਰੇ ਲਈ।
ਕੋਈ ਨੀ ਆ, ਉਹਦੇ ਤੱਕ ਤੂੰ ਰਹਿ ਲਾ ਦੋ ਤਿੰਨ ਵਜੇ ਤੱਕ, ਜਦ ਤੱਕ ਉਹਨੇ ਆ ਜਾਣਾ, ਨਾਲੇ ਮਿਲ ਲਵੀਂ। ਠੀਕ ਆ।
ਹਾਂ, ਕੋਈ ਨੀ, ਸ਼ਾਮਾਂ ਤੱਕ ਰੁਕਦੀ ਆ, ਫਿਰ ਮੈਂ ਚੱਲ ਜਾਣਾ, ਤੁਹਾਨੂੰ ਪਤਾ ਕੰਮ ਵੀ ਬੜੇ, ਨਾਲੇ ਮੈਂ ਰੇਖਾ ਨਾਲ ਕਰ ਲਈ ਗੱਲ ਫੋਨ ਤੇ।
ਆਹ ਚੱਲ ਕੋਈ ਨੀ, ਠੀਕ ਆ, ਤੇ ਨਾਲੇ ਮਿਲ ਕੇ ਜਾਵੀਂ ਹੁਣ ਉਹਨੂੰ ਨਾਲੇ।
ਤੇ ਉਹ ਮੰਨਦੀ ਆ। ਨਹੀਂ ਕੋਈ ਨੀ, ਮੈਂ ਉਡੀਕ ਲੈਂਦੀ ਆ, ਜੇ ਤਾਂ ਆ ਗਈ ਮੇਰੇ ਹੁੰਦਿਆਂ ਹੁੰਦਿਆਂ ਤਾਂ ਮੈਂ ਜ਼ਰੂਰ ਮਿਲ ਕੇ ਜਾਵਾਂਗੀ, ਨਹੀਂ ਤੇ ਫੇਰ ਮੈਨੂੰ ਹਨੇਰਾ ਹੋ ਜਾਣਾ ਜੇ ਮੈਂ ਲੇਟ ਗਈ ਤੇ।
ਹਾਂ। ਠੀਕ ਆ ਠੀਕ। ਆ ਨਹੀਂ ਆ ਜਾਣਾ ਉਹਨੇ, ਤਿੰਨ ਵਜੇ ਤੱਕ ਆ ਹੀ ਜਾਂਦੀ ਆ।
ਹਾਂ, ਕੋਈ ਨੀ, ਬਣਾਵਾਂ ਫਿਰ ਮੈਂ ਚਾਹ?
ਹੂੰ। ਚਲੋ ਫਿਰ, ਨਹੀਂ ਮੈਂ ਬੈਠ ਤੂੰ, ਮੈਂ ਬਣਾ ਕੇ ਲਿਆਉਂਦੀ ਹਾਂ, ਠੀਕ ਆ।
ਨਹੀਂ ਨਹੀਂ, ਮੈਂ ਬਣਾ ਲੈਂਦੀ ਆ, ਤੁਸੀਂ ਬੈਠੋ।
ਚੱਲ ਆ ਫਿਰ ਦੋਨੇ ਜਣੀਆਂ ਬਣਾਉਂਦੀਆਂ ਹੈਂ, ਦੋਨੇ ਮਿਲ ਕੇ ਬਣਾਉਂਦੀਆਂ।
ਚਲੋ ਫਿਰ।
ਯਾਰ ਮੈਂ ਨਹੀਂ ਜਾਇਆ ਕਰਨਾ ਇਹਦੇ ਨਾਲ, ਆਪਣੀ ਸਕੂਟੀ ਤੇ ਠੀਕ ਆ, ਉਹ ਤੱਕ ਤੁਰ ਕੇ ਆਉਣਾ ਪੈਂਦਾ ਨਹੀਂ ਤੇ। ਹਾਂ ਦੇਖ ਲਓ, ਭਾਬੀ ਹੈ ਨੀ ਨਾ ਤੇ ਕੰਮ ਵੀ ਨਹੀਂ ਕੋਈ ਹੋਇਆ। ਮੰਮੀ ਨੇ ਵੀ ਨਹੀਂ ਖਲਾਰਾ ਚੱਕਿਆ, ਜਿੱਦਾਂ ਛੱਡ ਕੇ ਗਈ ਸੀ ਨਾ ਉਦਾਂ ਹੀ ਆ। ਮੰਮੀ ਨੇ ਵੀ ਹੁਣ ਮੈਨੂੰ ਕਹਿਣ ਲੱਗ ਪੈਣਾ ਆ ਵੀ ਝਾੜੂ ਲਾ ਤੇ ਆਹ ਕਰ, ਮੇਰੇ ਤੋਂ ਨਹੀਂ ਹੁੰਦਾ। ਆਹ ਭਾਬੀ ਪਤਾ ਨਹੀਂ ਆਈ ਹੋਣੀ ਕਿ ਨਹੀਂ।
ਹੈਲੋ, ਹਾਂ ਗਗਨ, ਕਿੱਦਾਂ? ਚਲੋ, ਹੋਰ ਘਰ ਪਰਿਵਾਰ ਠੀਕ ਠਾਕ? ਅੱਛਾ ਅੱਛਾ। ਹਾਂ, ਬਸ ਠੀਕ ਠਾਕ ਆ। ਹਾਂ, ਕਿੱਥੇ, ਉਹ ਤੇ ਲੜ ਕੇ ਗਈ ਊ ਆ। ਉਹ ਬਸ ਤੈਨੂੰ ਪਤਾ ਤੇ ਹੈ ਹੀ ਆ, ਅਮਨ ਤੇ ਉਹ ਦੋਨੇ ਜਣੀਆਂ ਲੱਗੀਆਂ ਰਹਿੰਦੀਆਂ ਆ। ਤੇ ਉਹ ਵੀ ਇੱਦਾਂ ਦੀ ਆ, ਉਹਨੇ ਜਾ ਕੇ ਤੇ ਮੁੰਡੇ ਨੂੰ ਫੋਨ ਕੀਤਾ। ਅਗਲੇ ਨੇ ਵੀ ਫੇਰ ਕਹਿ ਤਾ, ਕਹਿੰਦਾ ਜਾ ਜਾ ਰਹਿ ਆ ਜਾ ਕੇ ਪੇਕੇ। ਹੋਰ ਅਮਨ ਆ ਗਈ?
ਦੀਦੀ ਦਾ ਫੋਨ ਆ?
ਆਹੋ।
ਅੱਛਾ।
ਕਿੱਦਾਂ, ਪਾਣੀ ਧਾਣੀ ਲਿਆਵਾਂ ਤੇਰੇ ਲਈ?
ਨਾ ਮੰਮੀ, ਪਾਣੀ ਕੀ ਪੀਣਾ ਆ।
ਹਾਂ, ਪਾਣੀ ਨਹੀਂ ਪੀਣਾ?
ਨਹੀਂ ਨਾ ਨਾ।
ਤੇ ਕੁਛ ਖਾਧਾ ਪੀਤਾ ਵੀ ਕਿ ਨਹੀਂ?
ਖਾ ਲਿਆ ਸੀ, ਕਰ ਲਓ ਤੁਸੀਂ ਗੱਲ, ਕੋਈ ਨਹੀਂ, ਕਰੋ ਗੱਲ ਤੁਸੀਂ।
ਅੱਛਾ ਅੱਛਾ। ਹਾਂ, ਬਸ ਪਤਾ ਨਹੀਂ ਫੋਨ ਕੀਤਾ ਸੀ, ਪਤਾ ਨਹੀਂ ਹੁਣ ਆਉਂਦੀ ਆ ਕਿ ਨਹੀਂ ਆਉਂਦੀ।
ਉਹਨੇ ਕਿੱਥੇ ਆਉਣਾ ਆ।
ਆਹੋ, ਤੈਨੂੰ ਪਤਾ ਤੇ ਹੈ ਉਹਦੇ ਸੁਭਾਅ ਦਾ ਵੀ। ਹਾਂ ਹਾਂ। ਹੋਰ ਤੂੰ ਸੁਣਾ? ਅੱਛਾ ਅੱਛਾ। ਚਲੋ, ਹਾਂ ਵਧੀਆ ਵਧੀਆ।
ਆ ਬੀਬੀ ਤੇਰੀ ਕਿੱਥੇ ਬਿਮਾਰ ਮਾਤਾ ਹੋਣੀ, ਉਦਾਂ ਹੀ ਐਕਟਿੰਗ ਕਰਨ ਡਈ ਆ ਸਾਨੂੰ ਬੁਲਾਉਣ ਦੀ ਮਾਰੀ। ਇਹ ਤੇਰਾ ਡੈਡੀ ਨੇ ਨਾ ਫੋਨ ਕਰਦਾ, ਮੈਂ ਕਿੱਥੇ ਆਉਣਾ ਸੀਗਾ। ਇਹਨੇ ਤੇ ਬਸ ਐਵੇਂ ਬਹਾਨਾ ਬਣਾਇਆ ਵਾ, ਬਿਮਾਰ ਬਮੂਰ ਹੈ ਨਹੀਂ। ਦੋ ਚਾਰ ਦਿਨ ਰਹਿਣਾ ਸੀ, ਉਹ ਵੀ ਨੀ ਰਹਿਣ ਦਿੰਦੇ ਮਾਪਿਆਂ ਦੇ ਸਾਨੂੰ। ਮੈਂ ਤੇ ਰਹਿ ਕੇ ਆਉਣਾ ਸੀ ਹੋਰ ਪੰਜ ਛੇ ਦਿਨ।
ਚਲੋ, ਹਾਂ ਹਾਂ, ਠੀਕ ਠਾਕ। ਅਮਨ ਦੇਖੀ ਹਾਂ ਜਰਾ।
ਕੌਣ ਆ?
ਮੰਮੀ, ਟਾਈਮ ਬੜਾ ਹੋ ਗਿਆ, ਫਿਰ ਹੁਣ ਚੱਲੀ ਮੈਂ। ਹੈਂ, ਨਿਆਣੇ ਵੀ ਮੈਨੂੰ ਉਡੀਕਦੇ ਹੋਣੇ।
ਕੋਈ ਨੀ, ਰੁਕ ਜਾ ਥੋੜੀ ਦੇਰ, ਪਤਾ ਨੀ ਆ ਜਾਣਾ ਉਹਨੇ, ਪਤਾ ਨੀ ਕਿੱਥੇ ਰਹਿ ਗਈ, ਅੱਗੇ ਤਾਂ ਆ ਜਾਂਦੀ ਸੀ ਇਸ ਵੇਲੇ।
ਨਹੀਂ, ਰੇਖਾ ਤੇ ਆਈ ਨੀ, ਹੁਣ ਟਾਈਮ ਬਹੁਤ ਹੋ ਗਿਆ। ਤੇ ਕੋਈ ਨੀ, ਮੈਂ ਚੱਲੀ ਆ ਤੇ ਫਿਰ ਕੋਈ ਨੀ, ਮੈਂ ਘਰ ਜਾ ਕੇ ਮੰਮੀ ਨਾਲ ਗੱਲ ਗੁੱਲ ਕਰਕੇ ਫਿਰ ਤੁਹਾਨੂੰ ਦੱਸਦੀ ਆ ਹੈਂ।
ਹਾਂ ਹੈਂ ਹਾਂ ਹਾਂ ਠੀਕ ਆ, ਗੱਲ ਕਰ ਲਿਓ ਹੈਂ।
ਆਹੋ, ਕਿੰਨੀ ਤਰੀਕ, ਕਿਹੜੀ ਤਰੀਕ ਰੱਖਦੇ ਆ।
ਠੀਕ ਆ ਠੀਕ ਆ।
ਹਾਂ, ਤੇ ਫਿਰ ਇੱਕ ਵਾਰੀ ਆਂਦੀ ਰੇਖਾ ਤੇ ਉਹਨੂੰ ਕਹੋ ਮੈਨੂੰ ਫੋਨ ਕਰ ਲਵੇ, ਉਡੀਕ ਉਡੀਕ ਕੇ ਗਈ ਸੀ ਦੀਦੀ ਤੇਰੀ।
ਹਾਂ ਠੀਕ ਠੀਕ ਆ, ਕੋਈ ਨੀ ਕਰ ਲੂਗੀ ਹੈਂ।
ਹਾਂ, ਚਲੋ ਠੀਕ ਆ ਫਿਰ ਹੈਂ।
ਤਾਂ ਬਾਕੀ ਦੱਸ ਦਿਓ ਜੋ ਤੁਹਾਡਾ ਹੋਊਗਾ ਹਨਾ।
ਨਹੀਂ ਨਹੀਂ, ਉਹ ਤੁਹਾਨੂੰ ਦੱਸ ਦਾਂਗੇ ਮੰਮੀ ਨਾਲ ਗੱਲ ਕਰਕੇ ਕਿੰਨੀ ਤਰੀਕ ਆ ਤੇ ਕਿੰਨੀ ਨਹੀਂ।
ਹਾਂ, ਮੰਮੀ ਦੱਸ ਦੇਣਗੇ ਤੁਹਾਡੇ ਵੀ ਕਿੰਨਾ।
ਹੂੰ, ਚਲੋ ਠੀਕ ਆ ਫਿਰ ਹੈਂ, ਚੰਗਾ ਮੈਂ ਚੱਲੀ ਆ, ਟਾਈਮ ਬਹੁਤ ਹੋ ਗਿਆ।
ਹੈਂ, ਚਲੋ ਠੀਕ ਆ, ਚੰਗਾ।
ਕੀ ਆ?
ਹੁਣ ਹੀ ਹੱਲੇ ਮੈਂ ਆਈ ਆ, ਪਤਾ ਨਹੀਂ ਕੌਣ ਆ ਗਿਆ ਇੱਕ ਤੇ।
ਦੇਖੀ ਦੇਖੀ ਇੱਕ ਮਿੰਟ।
ਤਾਂ ਮੈਂ ਦੇਖ ਕੇ ਆਈ,
ਹਾਂ, ਠੀਕ ਠਾਕ। ਬਸ ਬਸ ਇਹੀ ਆ, ਨਾ ਉਹ ਸੁਣਦੀ ਆ ਨਾ ਇਹ ਸੁਣਦੀ ਆ ਮੇਰੀ।
ਪਤਾ ਨਹੀਂ ਕੌਣ ਆ ਗਿਆ ਆ। ਆਹ ਭਾਬੀ ਕਿੱਥੋਂ ਆ ਗਈ? ਮੰਮੀ ਨੂੰ ਦੱਸਾਂ ਜਾ ਕੇ।
ਆਇਆ ਦੇਖੀਏ ਕੀ ਹੋਇਆ ਮਾਤਾ ਨੂੰ।
ਮੰਮੀ, ਫੋਨ ਕੱਟੋ ਪਹਿਲਾਂ।
ਚੱਲ ਚੱਲ ਕੋਈ ਨੀ ਗਗਨ, ਮੈਂ ਤੈਨੂੰ ਬਾਅਦ ਚ ਫੋਨ ਕਰੂੰਗੀ। ਚੰਗਾ ਚੰਗਾ। ਕੀ ਹੋਇਆ?
ਭਾਬੀ ਆ ਗਈ ਆ।
ਦੇਖੀਏ ਕਿੱਥੇ ਐ, ਇੱਧਰ ਹੀ ਬੈਠੀਆਂ ਹੋਣੀਆਂ ਵਾ। ਚੱਲ ਤੂੰ ਆ ਜਾ ਦੋ ਮਿੰਟ ਚ, ਸਤਿ ਸ੍ਰੀ ਅਕਾਲ ਬੁਲਾ ਲਾ, ਬੁਲਾ ਲਾ, ਪੁੱਛ ਲਾ ਹਾਲ ਚਾਲ, ਫੇਰ ਬੋਲੂਗੀ ਵੀ ਨਿਆਣਿਆਂ ਨੂੰ ਅਕਲ ਨਹੀਂ ਦਿੱਤੀ ਹੈਗੀ।
ਮੰਮੀ, ਮੈਂ ਆਪਣੇ ਕਮਰੇ 'ਚ।
ਹਾਂ ਮੰਮੀ, ਕੀ ਹੋ ਗਿਆ? ਹੋਰ ਪੈਰ ਪੈਨੇ?
ਰਾਜੀ ਹੋਰ ਕਿੱਦਾਂ ਰੂਬੀ?
ਠੀਕ ਹੈ,
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਕਾਲ ਭਾਬੀ।
ਹੋਰ ਸੁਣਾ, ਕੀ ਹੋ ਗਿਆ ਬੀਬੀ ਨੂੰ?
ਹੋਰ ਕਿੱਦਾਂ, ਠੀਕ ਠਾਕ? ਬਸ ਕੁਛ ਨੀ, ਚੱਕਰ ਜੇ ਆਈ ਜਾਂਦੇ, ਖਨੀ ਬੀਪੀ ਲੋ ਹੋ ਗਿਆ।
ਬੀਬੀ ਕਿੱਦਾਂ ਲੋ ਹੋ ਗਿਆ? ਕੀ ਗੱਲ, ਕੋਈ ਟੈਨਸ਼ਨ ਲੈ ਲਈ?
ਪਤਾ ਨੀ, ਟੈਨਸ਼ਨ ਟੁਨਸ਼ਨ ਤਾਂ ਕੀ ਲੈਣੀ ਆ, ਮੇਰੇ ਤੋਂ ਤਾਂ ਸਵੇਰ ਦਾ ਕੋਈ ਕੰਮ ਵੀ ਨਹੀਂ ਹੋਇਆ, ਸਾਰਾ ਇਦਾਂ ਹੀ ਪਿਆ, ਨਾ ਰੋਟੀ ਪੱਕੀ ਨਾ ਖਾਧੀ।
ਹੂੰ।
ਇਹ ਕੁੜੀ ਵੀ ਹੁਣ ਕਾਲਜ ਤੋਂ ਆਈ ਆ, ਨਾ ਇੱਥੋਂ ਇਹਨੂੰ ਪਕਾ ਕੇ ਦੇ ਹੋਈ। ਹੋਰ ਤੂੰ ਸੁਣਾ?
ਨਹੀਂ ਚੱਲ, ਉਹ ਤਾਂ ਮੈਨੂੰ ਤੁਹਾਡੇ ਮੁੰਡੇ ਨੇ ਫੋਨ ਕੀਤਾ, ਕਹਿੰਦਾ ਮੰਮੀ ਬਿਮਾਰ ਆ, ਘਰ ਨੂੰ ਚੱਲੋ। ਤੇ ਮੈਂ ਫੇਰ ਆਈ, ਮੈਂ ਕਿਹਾ ਚੱਲ ਚੱਲਦੇ ਆ, ਦੇਖਦੇ ਮਾਤਾ ਨੂੰ ਕੀ ਹੋ ਗਿਆ।
ਅੱਛਾ।
ਰਹਿ ਲੈਣਾ ਸੀ ਭਾਬੀ ਦੋ ਕੁ ਦਿਨ ਹੋਰ।
ਤੇ ਫੇਰ ਹੁਣ ਮਾਤਾ ਬਿਮਾਰ, ਫੇਰ ਕਹਿਣਾ ਵੀ ਮਾਤਾ ਬਿਮਾਰ ਆ, ਆਪ ਉੱਥੇ ਬੈਠੀ ਹੈ, ਫਿਰ ਬੰਦਾ ਦਿਲ ਥੋੜ੍ਹਾ ਲੱਗਦਾ ਉੱਥੇ।
ਕੋਈ ਨਹੀਂ, ਮੰਮੀ ਦਾ ਕੀ ਆ, ਸਾਂਭ ਹੀ ਲੈਣਾ ਸੀ ਮੈਂ, ਰਹਿ ਲੈਣਾ ਸੀ, ਤੁਸੀਂ ਗਏ ਸੀਗੇ ਹੁਣ ਤੇ ਚਾਰ ਦਿਨ।
ਨਾ ਆਹ ਚਲੋ ਕੋਈ ਨੀ, ਹੁਣ ਆ ਗਏ ਆ।
ਚੱਲ ਕੋਈ ਨੀ, ਕਿੱਦਾਂ ਉੱਧਰ ਠੀਕ ਠਾਕ ਤੁਹਾਡੇ ਸਾਰੇ?
ਹਾਂ, ਸਭ ਠੀਕ ਠਾਕ ਹੈ। ਚਲੋ ਬੈਠੋ, ਮੈਂ ਫਿਰ ਚਾਹ ਚੂਹ ਬਣਾਉਣੀ ਹੈ, ਤੁਸੀਂ ਕਰੋ ਆਰਾਮ।
ਚਲੋ।
ਦਵਾਈ ਦਵੂਈ ਲਿਆਂਦੀ?
ਦਵਾਈ ਲਿਆਂਦੀ, ਖਾਧੀ ਆ, ਕਿੱਥੇ ਫਰਕ ਲੱਗਾ ਉਹਦੇ ਨਾਲ।
ਤੇ ਫਿਰ ਕੋਈ ਰਿਪੋਰਟਾਂ ਰਪਾਟਾਂ ਕਰਾਓ ਨਾ, ਫੇਰ ਹੀ ਪਤਾ ਲੱਗਣਾ ਵੀ ਕੀ ਗੱਲ ਹੈ ਕੀ ਨਹੀਂ।
ਚੱਲ ਦੇਖਦੀ ਆ ਹੁਣ ਕੱਲ ਨੂੰ।
ਆਹੋ ਚਲੋ ਦੇਖੋ, ਮੈਂ ਵੇਖਦੀ ਹਾਂ।
ਆਹੋ, ਦੇਖਦੀ ਆ।
ਚਲੋ
ਚਲ।
ਹੋਰ ਚੱਲ।
ਹੱਦ ਹੀ ਹੋ ਗਈ ਨਾ ਉਦਾਂ ਇਹ ਭਾਬੀ ਦੀ ਵੀ। ਅੱਜ ਮੈਂ ਆਈ ਨਾ ਤੇ ਅੱਜ ਭਾਬੀ ਨਹੀਂ ਘਰ ਹੈਗੀ। ਗਲਤੀ ਹੋ ਗਈ ਤਾਂ ਮੈਨੂੰ ਦੱਸ ਕੇ ਆਉਣਾ ਚਾਹੀਦਾ ਸੀਗਾ। ਸਾਰਾ ਕੰਮ ਹੁਣ ਮੰਮੀ ਨੂੰ ਕਰਨਾ ਪੈਣਾ ਵਾ।
ਆ ਲੈ ਪੁੱਤ ਪਾਣੀ।
ਨਹੀਂ ਉਦਾਂ ਭਾਬੀ ਗਏ ਕਿੱਥੇ ਆ?
ਤੂੰ ਗਈ ਪੇਕਿਆਂ ਦੇ, ਦੱਸਿਆ ਤੈਨੂੰ।
ਅੱਜ ਹੀ ਜਾਣਾ ਸੀ ਭਾਬੀ ਨੇ ਭਲਾ?
ਫਿਰ ਕੀ ਹੋਇਆ, ਪੇਕਿਆਂ ਦੇ ਗਈ ਆ ਉਹ।
ਕੀ ਕਰਨ ਗਏ ਆ?
ਤੂੰ ਕੀ ਕਰਨ ਆਈ ਆ ਇੱਥੇ?
ਮੈਂ ਤੇ ਮੰਮੀ ਕੋਈ ਕੰਮ ਕਰਨ ਆਈ ਆ।
ਮੈਂ ਵੀ ਕੋਈ ਕੰਮ ਹੀ ਭੇਜਿਆ ਉਹਨੂੰ।
ਕਿਹੜਾ ਕੰਮ?
ਮੈਂ ਭੇਜਿਆ ਉਹਨੂੰ ਮਨੀ ਦੇ ਰਿਸ਼ਤੇ ਬਾਰੇ ਗੱਲ ਕਰਨ ਵਾਸਤੇ।
ਕੀ ਮੰਮੀ?
ਆਓ ਉਹਦੇ ਉਹਦੇ ਭੈਣ ਵੱਲੋਂ, ਕਾਜਲ ਦੀ ਭੈਣ ਵੱਲੋਂ।
ਤੁਸੀਂ ਕੀ ਕਹੀ ਜਾਂਦੇ ਪਏ ਆ? ਤੁਹਾਡਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ?
ਨਹੀਂ, ਇਹਦੇ 'ਚ ਦਿਮਾਗ ਖਰਾਬ ਕਰਨ ਵਾਲੀ ਕਿਹੜੀ ਗੱਲ ਆ? ਉਹਦੀ ਭੈਣ ਜਿਹੜੀ ਆ ਕਾਜਲ ਦੀ, ਰੇਖਾ।
ਉੱਥੇ ਨਹੀਂ ਕਰਨਾ ਹੈਗਾ ਰਿਸ਼ਤਾ। ਨਹੀਂ, ਦੋਨੇ ਤੁਸੀਂ ਇੱਕ ਹੀ ਘਰਾਂ ਦੇ ਲੈ ਆਣੀਆਂ ਕੁੜੀਆਂ?
ਕਿਉਂ ਉਹਨਾਂ ਦੇ ਵਿੱਚ? ਤੇ ਫਿਰ ਕੀ ਹੋਇਆ, ਇੱਕ ਘਰ ਦੀਆਂ ਆ ਜਾਊਗੀਆਂ ਤਾਂ ਮਾੜਾ, ਭੈਣਾਂ ਭੈਣਾਂ ਰਹੂੰਗੀਆਂ ਰਲ ਮਿਲ।
ਨਹੀਂ, ਮਨੀ ਸਾਡਾ ਇੰਨਾ ਵੀ ਨਹੀਂ ਰਿਹਾ ਹੈਗਾ। ਇੱਕ ਪਹਿਲਾਂ ਤੁਸੀਂ ਗਰੀਬ ਘਰ ਦੀ ਲੈ ਆਂਦੀ ਆ ਤੇ ਹੁਣ ਤੁਸੀਂ ਦੂਸਰੀ ਵੀ ਗਰੀਬ ਘਰ ਦੀ ਲੈ ਕੇ ਆਣੀ ਆ।
ਨਹੀਂ ਪੁੱਤ, ਏਦਾਂ ਨਹੀਂ ਕਹੀਦਾ ਹੁੰਦਾ। ਉਹ ਕਾਜਲ ਦੇ ਤਾਂ ਕਿੰਨੀ ਚੰਗੀ ਆ।
ਕਿੰਨਾ ਉਹ ਘਰ ਦਾ ਖਿਆਲ ਰੱਖਦੀ ਹੈਗੀ ਆ।
ਨਹੀਂ, ਉੱਥੇ ਨਹੀਂ ਕਰਨਾ ਹੈਗਾ। ਤੁਸੀਂ ਨਾਲੇ ਪਹਿਲਾਂ ਮੇਰੇ ਨਾਲ ਗੱਲ ਵੀ ਨਹੀਂ ਕੀਤੀ ਹੈਗੀ। ਤੁਸੀਂ ਮੈਨੂੰ ਪੁੱਛਿਆ?
ਮੈਂ ਤੇਰੇ ਨਾਲ ਗੱਲ ਮੈਂ ਕਿਹਾ ਤਾਂ ਸੀ ਤੈਨੂੰ, ਤੂੰ ਆਉਂਗੀ ਤੇ ਫਿਰ ਚੱਲ ਗੱਲ ਕਰਾਂਗੀ ਤੇਰੇ ਨਾਲ।
ਗੱਲ ਕਰਾਂਗੀ। ਪਹਿਲਾਂ ਤੁਸੀਂ ਉਹਨੂੰ ਭੇਜ ਦਿੱਤਾ, ਹੁਣ ਬਾਅਦ 'ਚ ਤੁਸੀਂ ਮੇਰੇ ਨਾਲ ਗੱਲ ਲੱਗੇ ਕਰਨ।
ਹੂੰ ਹੂੰ
ਪਹਿਲਾਂ ਕਰਨੀ ਚਾਹੀਦੀ ਸੀ ਨਾ ਤੁਹਾਨੂੰ ਮੇਰੇ ਨਾਲ ਗੱਲ।
ਚੱਲ ਕੋਈ ਨਹੀਂ, ਹੁਣ ਕਰ ਦਿੱਤੀ ਤਾਂ ਹੁਣ ਕੀ ਹੋ ਗਿਆ ਆ, ਇਦਾਂ ਨਹੀਂ ਕਰੀਦਾ ਹੁੰਦਾ।
ਨਹੀਂ, ਉੱਥੇ ਨਹੀਂ ਕਰਨਾ ਹੈਗਾ ਰਿਸ਼ਤਾ।
ਤਾਂ ਫਿਰ ਹੋਰ ਦੱਸ ਫਿਰ ਕਿੱਥੇ ਕਰਨਾ ਆ?
ਮੈਂ ਸਮਾਂ ਕਿ ਮਨੀ ਦਾ ਰਿਸ਼ਤਾ ਲੈ ਕੇ ਆਈ ਸੀ ਤੇ ਤੁਸੀਂ ਪਹਿਲਾਂ ਹੀ ਉਹਦੀ ਗੱਲ ਤੋਰ ਲਈ ਆ।
ਤੇ ਤੂੰ ਤੇ ਤੂੰ ਮੈਨੂੰ ਉਦਣ ਫੋਨ ਤੇ ਦੱਸ ਦੇਣਾ ਸੀਗਾ ਨਾ।
ਮੈਂ ਕਿਹਾ ਚੱਲ ਮੈਂ ਤੁਹਾਨੂੰ ਸਰਪ੍ਰਾਈਜ਼ ਦਊਂਗੀ, ਤੁਸੀਂ ਉਲਟਾ ਮੈਨੂੰ ਸਰਪ੍ਰਾਈਜ਼ ਦੇ ਦਿੱਤਾ।
ਨਾ ਹੁਣ ਨਹੀਂ, ਹੁਣ ਤਾਂ ਪੁੱਤ ਮੈਂ ਉਹਨੂੰ ਭੇਜ ਦਿੱਤਾ, ਇਹਦਾ ਚੰਗਾ ਨਹੀਂ ਨਾ ਲੱਗਦਾ। ਹੁਣ ਉਹਨੂੰ ਭੇਜ ਦਿੱਤਾ, ਉਹ ਪੇਕਿਆਂ ਦੇ ਗਈ ਆਪਣੇ ਉੱਥੇ ਗੱਲ ਕਰਨ ਵਾਸਤੇ ਆਪਣੀ ਮੰਮੀ ਦੇ ਨਾਲ, ਤੇ ਹੁਣ ਜਦੋਂ ਆਊਗੀ ਉਹਨੂੰ ਮੈਂ ਮਨਾ ਕਰਾਂਗੀ ਤਾਂ ਫਿਰ ਏਦਾਂ ਚੰਗਾ ਜਿਹਾ ਨਹੀਂ ਲੱਗਦਾ ਹੈਗਾ। ਤੂੰ ਦੱਸ ਫਿਰ ਮੈਂ ਕੀ ਕਰਾਂ?
ਜੇ ਤੁਸੀਂ ਮੰਮੀ ਉੱਥੇ ਹੀ ਕਰਨਾ ਨਾ ਰਿਸ਼ਤਾ, ਤੇ ਮੈਂ ਇਸ ਘਰ ਵਿੱਚ ਪੈਰ ਨਹੀਂ ਪਾਉਣਾ ਹੈਗਾ, ਮੈਂ ਚੱਲੀ ਆ।